ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi ਸਾਡਾ ਚੈਨਲ ਹੈ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਲੱਗਦਾ ਵਾ। ਤੇ ਦਾਸ ਤੁਹਾਡਾ ਛੋਟਾ ਵੀਰ ਪੀ ਬੀ ਅਠੱਤੀ ਨੌ ਲੱਖੀ ਪੱਟੀ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਤਰਨਤਾਰਨ। ਤੇ ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ, ਚਰਚਾ, ਡਿਬੇਟ ਕੰਟੀਨਿਊ ਡੇਲੀ ਪਾਉਂਦੇ ਰਹਿੰਦੇ ਆ ਪੋਸਟ। ਅੱਜ ਆਪਣਾ ਮੁੱਦਾ ਵੀ ਰਿਸ਼ਵਤ, ਜਿਹਨੂੰ ਕਰਪਸ਼ਨ ਆਂਦੀ ਇੰਗਲਿਸ਼ 'ਚ, ਰਿਸ਼ਵਤ। ਵੇਖੋ, ਆ ਕੱਲ੍ਹ ਦਾ ਕੱਲ੍ਹ ਪਰਸੋਂ ਦਾ ਮਾਮਲਾ ਤੁਸੀਂ ਵੇਖ ਸਕਦੇ ਡੀ I ਜੀ ਹਰਚਰਨ ਸਿੰਘ ਭੁੱਲਰ। ਵੇਖੋ, ਡੀ I ਜੀ ਰੈਂਕ ਬੜਾ ਵੱਡਾ ਹੁੰਦਾ, ਜਿੱਦਾਂ ਐਮ ਪੀ ਐਮ ਐਲ, ਬਹੁਤ ਵੱਡਾ ਡੀ I ਜੀ ਹੁੰਦਾ ਵਾ। ਉਹਦੇ ਕਰੀਬੀ ਦੱਸਦੇ ਵੀ ਇਹ ਪਹਿਲਾਂ ਡੀ ਐਸ ਪੀ ਭਰਤੀ ਹੋਇਆ ਵਾ, ਮਤਲਬ ਜਿਹੜੇ ਕਰੀਬੀ ਉਹਦੇ ਨਾਲ ਰਹੇ ਆ, ਆਂਦੇ ਉਦੋਂ ਤੋਂ ਇਹ ਜਾਂ ਕਿਸਾਨਾਂ ਦੇ ਵਿਰੁੱਧ ਜਾਂ ਲਾਠੀ ਚਾਰਜ, ਕੋਈ ਵੀ ਧਰਨਾ ਲੱਗਣਾ, ਇਹ ਵੱਧ ਤੋਂ ਵੱਧ ਸਿੱਖਾਂ ਤੇ ਕੋਈ ਅੱਤਿਆਚਾਰ ਕਰਦਾ ਰਿਹਾ ਬੰਦਾ ਇਹ।
ਹੱਤਿਆ ਦੇ ਕਿਸਾਨਾਂ ਤੇ
ਕਿਉਂਕਿ ਜਿਹੜੀ ਇਹ ਚੀਜ਼ਾਂ ਵਾ ਕੀਤੀਆਂ, ਉਹਦਾ ਫਿਰ ਨਤੀਜਾ ਤੁਹਾਨੂੰ ਪਤਾ ਹੀ ਮਾੜਾ ਮਿਲਣਾ ਵਾ। ਹੁਣ ਵੇਖੋ, ਡੀ ਐਸ ਪੀ ਦਾ ਰੈਂਕ ਕਿੱਡਾ ਵੱਡਾ ਹੁੰਦਾ, ਉਸ ਤੋਂ ਬਾਅਦ ਡੀ I ਜੀ ਤੱਕ, ਡੀ ਜੀ ਪੀ ਤੱਕ, ਲਾਸਟ ਰੇਂਜ ਡੀ ਜੀ ਪੀ ਹੁੰਦੀ ਹੈ, ਡਾਇਰੈਕਟਰ ਜਨਰਲ ਆਫ ਪੁਲਿਸ, ਸਭ ਤੋਂ ਵੱਡਾ ਡੀ ਜੀ ਪੀ। ਉੱਥੋਂ ਤੱਕ ਬੰਦਾ ਡੀ I ਜੀ ਤੋਂ ਥੋੜ੍ਹਾ ਲਾਗੇ ਬੰਦਾ ਪਹੁੰਚ ਗਿਆ ਏ। ਪਰ ਵੇਖੋ, ਕਰਪਸ਼ਨ ਕਰਨੇ ਹਨਾ, ਰਿਸ਼ਵਤ, ਉਹ ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਇੰਟਰਵਿਊ ਦਿੱਤੀ ਆ, ਆਖਿਆ ਵੀ ਪੰਜ ਲੱਖ ਕੋਈ ਕੇਸ ਆ, ਕੋਈ ਚਲਾਨ ਭੁਗਤਣਾ ਵਾ, ਜਾਂ ਉਹਨੇ ਸਿੱਧਾ ਸੀ ਬੀ ਆਈ ਨੂੰ ਕਹਿ ਤਾ, ਜਿਹੜੀ ਆਪਣੀ ਇੱਕ ਸੀ ਬੀ ਆਈ ਹੁੰਦੀ ਆ, ਉੱਤੇ ਉਹਨੇ ਐਲੀਗੇਸ਼ਨ ਲਾਏ ਆ ਵੀ ਇਹਨੇ ਪੰਜ ਲੱਖ ਦੀ ਮੇਰੇ ਤੋਂ ਰਿਸ਼ਵਤ ਲਈ ਆ। ਉਹਦੇ ਸਿੱਧਾ ਫਿਰ ਇੰਟੈਲੀਜੈਂਸ ਨੇ ਉਹਦੇ ਘਰੇ ਛਾਪਾ ਮਾਰਿਆ। ਉਹ ਸਾਰੇ ਜਿਹੜੇ ਸੀ ਬੀ ਆਈ ਇਹ ਪੁਲਿਸ 'ਚ ਗਏ ਹੁੰਦੇ ਆ। ਜਦੋਂ ਉਹਨੇ ਛਾਪਾ ਮਾਰਿਆ, ਉਤੋਂ ਮਹਿੰਗੀਆਂ ਮਹਿੰਗੀਆਂ ਇੱਕੀ ਬਾਈ ਮਹਿੰਗੀਆਂ ਮਹਿੰਗੀਆਂ ਘੜੀਆਂ, ਕਰੋੜਾਂ ਰੁਪਈਆਂ ਦੀਆਂ ਘੜੀਆਂ, ਲਗਜ਼ਰੀ ਕਾਰਾਂ, ਦੋ ਤਿੰਨ ਲਗਜ਼ਰੀ ਕਾਰਾਂ ਕਰੋੜਾਂ ਦੇ ਵਿੱਚ ਹਨਾ।
ਕਰੋੜਾਂ ਦਾ ਨਿਕਲਿਆ।
ਵੇਖੋ, ਦੋ ਜਾਂ ਢਾਈ ਕਿਲੋ ਮੇਰੇ ਹਿਸਾਬ ਨਾਲ ਤੋਂ ਸੋਨਾ ਮਿਲਿਆ ਤੇ ਦੋ ਬੈਗ, ਦੋ ਦੋ ਤਿੰਨ ਤਿੰਨ ਕਰੋੜ ਦੇ ਦੋ ਬੈਗ ਭਰੇ ਮਿਲੇ। ਵੇਖੋ ਹੈਂ, ਉਹਦੀ ਤੇ ਦੀਵਾਲੀ ਮਨਾਈ ਗਈ ਨਾ, ਚੰਗੀ ਦੀਵਾਲੀ ਮਨਾਈ ਗਈ ਹਨਾ।
ਦੀਵਾਲੀ ਵਧੀਆ ਬਣੀ ਉਹਦੀ, ਹੁਣ ਨਹੀਂ ਛੁੱਟਦਾ।
ਜੇ ਮਤਲਬ ਕਰਪਸ਼ਨ ਵੇਖੋ, ਹੁਣ A S I, S H O, D S P ਜਿਹੜੇ ਨਿੱਕੇ ਰੈਂਕ ਦੇ, ਫਿਰ ਇਹਨਾਂ ਨੂੰ ਦਾਗ ਲੱਗਦਾ ਹਨਾ, ਸਰਕਾਰਾਂ ਨੂੰ ਦਾਗ ਲੱਗਦਾ, ਵਰਦੀ ਨੂੰ ਦਾਗ ਲੱਗਦਾ ਹਨਾ।
ਵਰਦੀ ਨੂੰ ਦਾਗ ਲਾਉਂਦੇ ਵਰਦੀ ਨੂੰ।
ਇੱਕ ਆਮ ਬੰਦਾ ਫਿਰ ਕਿੱਥੋਂ, ਜੇ ਇਹੋ ਕਰਪਸ਼ਨ ਕਰਨਗੇ, ਫਿਰ ਆਮ ਬੰਦਾ ਕਿੱਥੋਂ ਲੈ ਕੇ ਜਾਊਗਾ, ਮਤਲਬ ਕੋਈ ਦੁੱਖ ਦਰਦ ਕਿੱਥੋਂ, ਤੇ ਥਾਣਾ ਹੀ ਆਪਣਾ ਮਾੜਾ ਹੋਊਗਾ ਹਨਾ। ਵੇਖੋ, ਹੁਣ ਸਾਰਿਆਂ ਦੇ ਐਲੀਗੇਸ਼ਨ ਲੱਗਣ, ਹੁਣ ਸਾਰਿਆਂ ਤੋਂ ਡਰਿਆ ਕਰਨਾ A S I, S H O, D S P, ਜਿੰਨੇ ਵੀ ਐਸ ਐਸ ਪੀ ਦੇ ਅਧਿਕਾਰੀ ਆ, ਸਾਰਿਆਂ ਤੋਂ ਬੰਦਿਆਂ ਨੇ ਡਰਨਾ ਵੀ ਕੋਈ ਰਿਸ਼ਵਤ ਨਾ ਲੈਂਦਾ ਹੋਵੇ। ਤੇ ਇਹ ਬੜੀ ਮਾੜੀ ਗੱਲ ਆ। ਇੱਕ ਸਰਕਾਰ ਤੇ ਵੀ ਡਿਪੈਂਡ ਕਰਦਾ ਵੀ ਥੋੜ੍ਹਾ ਜਿਹਾ ਕੰਮ ਖਿੱਚੀ। ਹੁਣ ਉਹਨੂੰ ਸਸਪੈਂਡ ਜਾਂ ਡਿਸਮਿਸ ਕੀਤਾ ਹੋਊਗਾ, ਵੱਧ ਤੋਂ ਵੱਧ ਡਿਸਮਿਸ ਜਾਂ ਸਸਪੈਂਡ ਹੀ ਹੁੰਦਾ, ਜਾਂ ਪੱਕਾ ਕਰਨ ਨਾ ਵੀ ਹੁਣ ਨਾ ਜਿੱਦਾਂ ਉਹਦੀ ਪੈਨਸ਼ਨ ਲੱਗਣੀ ਸੀ ਜਾਂ ਉਹਨੂੰ ਸਹੂਲਤਾਂ ਮਿਲਦੀਆਂ, ਕੋਈ ਮਤਲਬ ਆ ਹਵਾਈ ਦਾ ਜਹਾਜ਼ ਮਤਲਬ ਜਾਂ ਕੋਈ ਟ੍ਰੇਨ ਦੀ ਸਹੂਲਤ, ਕੋਈ ਉਹਨੂੰ ਗਨਮੈਨ, ਉਹ ਸਾਰਾ ਕੁਝ ਲੱਥ ਜਾਣਾ।
ਡਿਸਮਿਸ ਜਾਂ ਸਸਪੈਂਡ ਹੀ ਕੀਤਾ ਫੇਰ ਆ
ਇਹ ਚੀਜ਼ਾਂ ਹੁੰਦੀਆਂ ਜੋ ਲੱਥ ਜਾਈਦਾ ਬੰਦਾ ਡਿਸਮਿਸ ਹੋ ਜੇ, ਰੈਂਕ ਸਾਰਾ ਲੱਥ ਜਾਣਾ।
ਰੈਂਕ ਲੱਥ ਜਾਣਾ।
ਇੱਕ ਤਾਂ ਉਹਨੇ ਸ਼ਹਿਰ, ਆਪਣੇ ਪਿੰਡ ਦੀ, ਸ਼ਹਿਰ ਦੀ, ਆਪਣੇ ਮਾਂ ਪਿਓ ਦੀ ਹਨਾ ਇੱਜ਼ਤ, ਇਨਸਲਟ ਹਨਾ ਜ਼ੀਰੋ ਕਰਤੀ ਹਨਾ। ਡੀ I ਜੀ ਦਾ ਰੈਂਕ ਬਹੁਤ ਵੱਡਾ, ਹਾਈ ਲੈਵਲ ਦਾ ਰੈਂਕ ਹੁੰਦਾ ਡੀ I ਜੀ। ਐ ਮੂੰਹ ਨਾਲ ਕਹਿਣਾ ਡੀ I D C ਲੱਗਾ ਹੈ, ਵੱਡੇ ਵੱਡੇ ਰੈਂਕ ਹੁੰਦੇ ਆ। ਹੁਣ ਵੇਖੋ, ਆਪਾਂ ਥਾਣਿਆਂ ਕਚਹਿਰੀਆਂ ਜਾਂਦੇ ਆ, ਰਿਸ਼ਵਤਾਂ ਆਮ ਹੀ ਅੱਜ ਕੱਲ੍ਹ ਹਨਾ। ਜੇ ਜਾਂ ਕੋਈ ਆਪਾਂ ਇੰਤਕਾਲ ਜਾਂ ਕੋਈ ਕਰਨਾ ਹਨਾ, ਤਹਿਸੀਲਦਾਰ ਦੀਆਂ ਆਪਾਂ ਸ਼ਾਰਟ ਆਪਾਂ ਕਲਿੱਕ ਵੇਖਦੇ ਰਹਿੰਦੇ ਯੂਟਿਊਬ ਤੇ, ਇੰਸਟਾਗ੍ਰਾਮ ਤੇ ਹੁੰਦੀਆਂ ਵਾ, ਕੋਈ ਤਹਿਸੀਲਦਾਰ ਮੰਗ ਲੈਂਦਾ, ਕੋਈ ਐਸ ਡੀ ਐਮ ਰਿਸ਼ਵਤ ਮੰਗ ਲੈਂਦਾ ਹਨਾ। ਇਹ ਸਾਰੇ ਨਿੱਕੇ ਨਿੱਕੇ ਕਰਪਸ਼ਨ। ਹੁਣ ਵੇਖੋ ਵੀਰ ਜੀ, ਟੁੱਟੇ ਸਾਈਕਲ ਤੇ ਬੰਦਾ, ਉਹਨੇ ਵੀ ਉਹਨੇ ਬੰਦੇ ਨੇ ਦਸ ਜਾਂ ਸੌ ਰੁਪਈਆ ਜਿਹੜਾ ਕਮਾਉਂਦਾ ਰਕਸ਼ੇ ਵਾਲਾ ਨਾ, ਉਹਨੂੰ ਸੌ ਰੁਪਈਏ ਦੇ ਵੀ ਲੱਖਾਂ ਵਰਗਾ। ਜਿਹੜੇ ਬੰਦੇ ਦੀ ਲੱਖ ਰੁਪਈਏ ਤਨਖਾਹ, ਉਹਨੇ ਕਹਿਣਾ ਮੈਂ ਦੋ ਲੱਖ ਹੋ ਜੇ। ਇਹ ਸਬਰ ਸੰਤੋਖ ਵੀਰ ਜੀ ਅੱਜ ਕੱਲ੍ਹ ਉੱਡ ਗਿਆ ਦੁਨੀਆ ਤੇ।
ਬੰਦਾ ਦਸ ਪੰਦਰਾਂ ਹਜ਼ਾਰ ਜਿਹੜੀ ਇਨਕਮ ਕਰਦਾ ਨਾ, ਉਹਨੂੰ ਦਸ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਬੰਦੇ ਤੋਂ ਆ ਨਾ, ਉਹਨੂੰ ਕਿ ਤਰੀਕੇ ਨਾਲ ਮਤਲਬ ਦੋ ਜਾਂ ਤਿੰਨ ਹਜ਼ਾਰ ਰੁਪਈਆ ਕੋਈ ਕਮੇਟੀ ਪਾ ਲੇ ਜਾਂ ਕੋਈ ਦੋ ਦਸ ਪੰਦਰਾਂ ਹਜ਼ਾਰ ਉਹਦੇ ਬੜੀ ਵੱਡੀ ਸਕੀਮ ਹੁੰਦੀ ਆ ਜਿਹਨੂੰ ਤਰੀਕੇ ਨਾਲ ਵਰਤੇ ਬੰਦਾ। ਹੁਣ ਲੋਕੋ ਵੇਖੋ ਬਾਹਰ ਜਾਂਦੇ ਲੋਕ ਡੇਢ ਦੋ ਲੱਖ ਰੁਪਏ ਘਰੇ ਵੀ ਪਾਉਣੇ ਹੁੰਦੇ, ਰੈਂਟ ਦਾ ਵੀ ਖਰਚਾ ਕੱਢਣਾ, ਮੋਬਾਇਲ ਦਾ ਵੀ ਕੱਢਣਾ ਹਨਾ, ਕੋਈ ਵੱਖ ਵੱਖ ਤਰੀਕੇ ਹੁੰਦੇ ਆ। ਤਰੀਕੇ ਨਾਲ ਹੁਣ ਵੇਖੋ ਆਪਾਂ ਵੱਟ ਕੋਈ ਮਤਲਬ ਖੇਤ ਆ, ਉਹਨੂੰ ਜੇ ਆਪਾਂ ਜ਼ਿਆਦੀਆਂ ਵੱਟਾਂ ਪਾਉਂਦੇ ਪਾਣੀ ਜਲਦੀ ਲੱਗ ਜਾਊਗਾ। ਇਸ ਕਰਕੇ ਥੋੜ੍ਹਾ ਜੇ ਥੋੜ੍ਹੀ ਦਸ ਪੰਦਰਾਂ ਜਾਂ ਪੰਜ ਹਜ਼ਾਰ ਬੰਦਾ ਛੇ ਹਜ਼ਾਰ ਲੈਂਦਾ ਨਾ, ਉਹਨੂੰ ਕਿਸੇ ਤਰੀਕੇ ਨਾਲ ਵਰਤੇ ਉਹਦੇ ਪੰਜ ਛੇ ਹਜ਼ਾਰ ਉਹਦਾ ਪੰਜ ਛੇ ਲੱਖ ਵਰਗਾ।
ਹਾਂ।
ਇਹ ਤਰੀਕਾ ਡਿਪੈਂਡ ਆਪਣੇ ਤੇ, ਕਿਉਂਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਹੁਣ ਵੇਖੋ ਹੁਣ ਪੁਲਿਸ ਤੋਂ ਲੋਕਾਂ ਨੇ ਡਰਿਆ ਕਰਨਾ ਹਨਾ ਵੀ ਇਹ ਰਿਸ਼ਵਤ ਲੈਂਦੇ ਆ, ਹੁਣ ਜਿਹਨੂੰ ਮਰਜ਼ੀ ਕਹਿਣਾ ਵੀ ਯਾਰ ਰਿਸ਼ਵਤ। ਪਰ ਇੱਕ ਆਮ ਪਾਰਟੀ ਨੇ ਇਹ ਆ ਵੀ ਚਲੋ ਹੁਣ ਜਿੰਨੀਆਂ ਵੀ ਜਿੰਨੀਆਂ ਵੀ ਪੰਜਾਬ ਪੁਲਿਸ, ਜੇਲ੍ਹ ਪੁਲਿਸ ਦੀਆਂ ਭਰਤੀਆਂ ਹੋਈਆਂ, ਵੱਖ-ਵੱਖ ਭਰਤੀਆਂ ਹੋਈਆਂ ਵਾ, ਉਹਨੇ ਕਿਹਾ ਵੀ ਨਾ ਕੋਈ ਸਿਫਾਰਸ਼ ਚੱਲੂ ਆਮ ਪਾਰਟੀ ਨੇ ਭਗਵੰਤ ਮਾਨ ਦਾ ਨਾ ਕੋਈ ਸਿਫਾਰਸ਼ ਚਲੋ, ਇਹ ਕੰਮ ਵਧੀਆ ਵਾ।
ਹੂੰ।
ਅੱਗੇ ਨਹੀਂ ਜਿਹਦੇ ਨੰਬਰ ਵਧੀਆ ਆ ਗਏ ਉਹਨੇ ਹੋਣਾ ਨਹੀਂ, ਤੇ ਜਿਹੜਾ ਬੰਦਾ ਸਿਫਾਰਸ਼ੀ ਐਮ ਐਲ ਏ ਐਮ ਪੀ ਨੂੰ ਫੋਨ ਲਾ ਦੇਣਾ ਵੀ ਬੰਦਾ ਇਹਨੂੰ ਐਂ ਕਰੋ, ਨੰਬਰ ਉਹਦੇ ਹੈਗੇ ਨਹੀਂ ਆ, ਬਸ ਪਾਵਰ ਚੱਲਦੀ। ਇੱਕ ਪਾਸੇ ਇਹ ਵਧੀਆ ਸਰਕਾਰ ਨੇ ਕੀਤਾ ਵੀ ਜਿਹੜੀ ਆਪਣੇ ਰਿਸ਼ਵਤ ਵਾਲਾ ਕੰਮ ਵੀ ਬੰਦ ਬੰਦ ਹੋਣਾ ਚਾਹੀਦਾ ਵਾ। ਹੁਣ ਵੇਖੋ ਲੰਮੇ ਭਾਈ ਥੋੜ੍ਹਾ ਦੱਸੋ ਵੀ ਉਹ ਕੰਮ ਸਹੀ ਕੀਤਾ ਉਹਨੇ ਮਾੜਾ ਕੀਤਾ, ਦੱਸੋ ਡੀ I ਜੀ ਦਾ।
ਰਿਸ਼ਵਤਖੋਰ ਬੰਦ ਹੋਣੀ ਚਾਹੀਦੀ ਆ ਜੀ। ਇਹ ਜਿਹੜੀ ਰਿਸ਼ਵਤਖੋਰ ਆ ਜੀ, ਇਹ ਸਾਰਾ ਹੀ ਵੀ ਰਿਸ਼ਵਤਖੋਰ ਬੰਦ ਹੋਣੀ ਚਾਹੀਦੀ ਆ ਬਿਲਕੁਲ ਹੀ।
ਉੱਚੀ ਉੱਚੀ ਉੱਚੀ।
ਉਹਨੇ ਕੰਮ ਗਲਤ ਕੀਤਾ ਕਿਸਾਨਾਂ ਦੇ ਵੀ, ਉਦੋਂ ਇਹਨੇ ਲਾਠੀ ਚਾਰਜ ਕਰਵਾਇਆ ਉੱਥੇ ਦਿੱਲੀ, ਸਾਰਾ ਕੁਝ ਕਰਵਾਇਆ, ਤੇ ਹੁਣ ਵੇਖ ਲਓ ਇਹਦੇ ਨਾਲ ਕੀ ਬੀਤੀ ਆ। ਸਦਾ ਵਾਸਤੇ ਹੀ ਹੁਣ ਬੀਤੀ ਰਹੂਗੀ, ਇਹ ਵਰਦੀ ਦੇ ਦਾਗ ਲੱਗ ਗਿਆ ਦਾ ਇੱਕ ਹਿਸਾਬ ਦਾ ਤਰੀਕਾ।
ਹਾਂਜੀ, ਵੇਖੋ ਲੰਮਾ ਵੀਰ ਵੀ ਦੱਸ ਰਿਹਾ ਵੀ ਵਰਦੀ ਦਾ ਦਾਗ ਲੱਗ ਗਿਆ ਆਪਣੇ ਆਪਣੇ ਮਾਂ ਪਿਓ ਦਾ ਉਹਦਾ, ਕਿਉਂਕਿ ਆਂਦੇ ਦਾਦਾ ਪੜਦਾਦਾ ਵੀ ਉਹ ਵਧੀਆ ਮਤਲਬ ਰੈਂਕ ਤੇ ਰਹੇ ਉਹਦੇ, ਜਿਹੜੇ ਦਾਦਾ ਪੜਦਾਦਾ ਵੀ ਪਿਛਲਾ ਬਾਇਓ ਡਾਟਾ ਵੀ ਆਂਦੇ ਬਹੁਤ ਵਧੀਆ ਰਿਹਾ ਵਾ। ਪਰ ਕੋਨੀ ਹੁਣ ਕਈ ਤੇ ਪ੍ਰੈਸ਼ਰ ਚ ਆ ਜਾਂਦੇ ਆ ਨਾ, ਕਈ ਆਂਦੇ ਆ ਵੀ ਦਿਨ ਦਿਨ ਤੋਂ ਰਾਤ, ਰਾਤ ਤੋਂ ਦਿਨ, ਜਿਹੜੇ ਅਮੀਰ ਹੋ ਜੇ ਕਰੋੜਪਤੀ। ਅੱਗੇ ਤੋਂ ਮੇਰੇ ਹਿਸਾਬ ਨਾਲ ਡੇਢ ਦੋ ਲੱਖ ਰੁਪਏ ਦੀ ਤਨਖਾਹ ਹੋਣੀ ਆ, ਭੱਤਾ ਉਹਨੂੰ ਵੱਖਰਾ ਮਿਲਣਾ ਹਨਾ, ਮਹਿਕਮੇ ਉਹਨੂੰ ਰੈਂਕ ਵੱਖਰੇ ਮਿਲਣੇ, ਸਹੂਲਤਾਂ ਫੈਸਿਲਿਟੀ ਸਾਰੀਆਂ ਮਿਲਦੀਆਂ।
ਇੰਨੀ ਹੈਗੀ ਆ, ਇੰਨੀ ਹੈਗੀ ਹੈਗੀ।
ਡੀ I ਜੀ ਦਾ ਰੈਂਕ ਬਹੁਤ ਵੱਡਾ ਹੁੰਦਾ, ਪਾਇਲਟ ਗੱਡੀਆਂ ਅੱਗੇ ਪਿੱਛੇ ਗਨਮੈਨ, ਪਾਇਲਟ ਗੱਡੀਆਂ। ਵੇਖੋ ਐਮ ਪੀ ਐਮ ਜਿੱਦਾਂ ਐਮ ਪੀ ਐਮ ਐਲ ਏ ਹੁੰਦਾ ਵਾ, ਇੱਦਾਂ ਡੀ I rank ਹੁੰਦਾ ਵੱਡਾ ਹਾਈ ਲੈਵਲ ਦਾ। ਐਸ ਐਸ ਪੀ ਨੂੰ ਐਸ ਐਸ ਪੀ ਹੁੰਦਾ ਨਾ ਜਿਹੜਾ, ਉਹ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ, ਜਾਂ ਡੀ ਸੀ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ, ਤੇ ਐਸ ਐਸ ਪੀ ਉਹਦੇ ਥੱਲੇ ਹੁੰਦੇ ਆ ਡੀ I ਜੀ ਦੇ। ਤੇ ਵੇਖੋ ਉਹਨੇ ਕੀ ਦਾਗ ਹੀ ਲਾਇਆ। ਵੇਖੋ ਸਾਨੂੰ ਬੜਾ ਮਨ ਨੂੰ ਲੱਗਾ ਵੀ ਯਾਰ ਦਸ ਪੰਜਾਬ ਦਾ ਵੇਖ ਲਓ ਸਿੱਖ ਸਰਦਾਰ ਬੰਦਾ ਹਨਾ, ਪਗੜੀ ਹਨਾ, ਸਰਦਾਰੀ ਉਹਨੇ ਕਾਇਮ ਰੱਖਣੀ ਹਨਾ। ਬੰਦੇ ਕਹਿਣਾ ਵੀ ਸਰਦਾਰ ਬੰਦਾ ਰਿਸ਼ਵਤ ਲੈਂਦਾ, ਚੰਗੇ ਥੋੜ੍ਹਾ ਲੱਗੀਦਾ, ਜ਼ਿਮੀਂਦਾਰ ਬੰਦਾ ਉਹ।
ਹੂੰ, ਚੰਗੇ ਨਹੀਂ ਲੱਗੀਆਂ।
ਭੁੱਲਰ ਜਿਹੜੇ ਹੁੰਦੇ ਜੱਟ ਜ਼ਿਮੀਂਦਾਰਾਂ 'ਚ ਆਉਂਦੇ, ਭੁੱਲਰ ਹੋ ਗਏ, ਸੰਧੂ ਹੋ ਗਏ, ਢਿੱਲੋਂ। ਵੇਖੋ ਹੁਣ ਬੰਦਾ ਹੁਣ ਤੁਸੀਂ ਵੇਖੋ ਬੱਸਾਂ 'ਚ ਜਾਂ ਵੇਖੋ ਆਪਣੇ ਬੈਂਕ 'ਚ ਹੁੰਦੀ ਆ, ਬੈਂਕ 'ਚ ਜਾਂ ਕੋਈ ਮਤਲਬ ਲੋਨ ਲੂਨ ਲੈਣਾ ਹੋਵੇ ਜਾਂ ਕੋਈ ਮੈਨੇਜਰ ਨਾਲ ਗੱਲਬਾਤ ਕਰ ਲੈਂਦੇ ਆ।
ਹਾਂਜੀ।
ਜਿਹੜਾ ਗਰੀਬ ਬੰਦਾ ਉਹਨੂੰ ਕਹਿਣਗੇ ਇੱਥੇ ਆਹ ਨੋਟੀਫਿਕੇਸ਼ਨ ਆਹ ਸਾਈਨ ਕਰਾ ਕੇ ਲਿਆ, ਐਮ ਸੀ ਦੇ ਕਰਾ ਕੇ ਲਿਆ, ਸਰਪੰਚ ਦੇ ਕਰਾ। ਜਿਹੜਾ ਛੋਟਾ ਬੰਦਾ ਉਹਦੀ ਪਾਵਰ ਨਹੀਂ ਚੱਲਦੀ। ਜਾਂ ਕੋਈ ਥਾਣੇ ਕਚਹਿਰੀ ਮਤਲਬ ਕੋਈ ਲੜਾਈ ਝਗੜਾ ਜਾਂ ਪੈਲੀ ਵੱਟ ਬੰਨੇ ਦਾ ਰੌਲਾ ਹੁੰਦਾ, ਉਹ ਜਿਹੜਾ ਪਾਵਰ ਹੁੰਦੀ ਬੰਦੇ ਤੋਂ ਉਹ ਕੰਮ ਕਰਾ ਲੈਂਦਾ, ਤੇ ਮੇਰੇ ਤੇਰੇ ਵਰਗਾ ਉਹ ਕਚਹਿਰੀਆਂ ਕੱਲ੍ਹ ਨੂੰ ਕਰਾਂਗੇ, ਪਰਸੋਂ ਨੂੰ ਕਰਾਂਗੇ, ਇਹ ਬੰਦਾ ਫਿਰ ਕੀ ਕਰੇ, ਬੰਦਾ ਘਰੇ ਬਹਿ ਜਾਂਦੇ ਆ। ਇਸ ਕਰਕੇ ਡੀ I ਜੀ ਭੁੱਲਰ ਸਾਹਿਬ ਨੇ ਯਾਰ ਥੋੜ੍ਹਾ ਜਿਹਾ ਇਹਨੂੰ ਸੋਚਣਾ ਚਾਹੀਦਾ ਸੀ ਵੀ।
ਵੇਖੋ, ਚਲੋ ਮੰਨਦੇ ਹਾਂ ਕੀ ਪਤਾ ਕਿੰਨਾ ਟਾਈਮ ਹੋ ਗਿਆ, ਕਿੰਨੇ ਚਿਰ ਤੋਂ ਇਹ ਲਾਈਨ 'ਚ ਪਿਆ ਵਾ, ਪਰ ਇਹ ਆ ਵੀ ਜ਼ਿਆਦਾ ਜਿਹੜਾ ਲਾਲਚ ਨਾ ਬੰਦੇ ਨੂੰ ਮਰਵਾ ਦਿੰਦਾ ਵਾ।
ਮਰਵਾ ਦਿੰਦਾ ਸਭ ਕੁਝ, ਲਾਲਚ ਨੇ ਕੰਮ ਕੀਤਾ ਸਾਰਾ ਹੀ ਇਹ।
ਹਾਂ, ਲਾਲਚ ਲਾਲਚ ਬੁਰੀ ਬਲਾ, ਲਾਲਚ ਕਰਨਾ ਘੱਟ ਕਰੋ ਜੇ ਕੋਈ ਕਰਨਾ ਲਿਮਟ, ਹਾਂ ਵੀ ਇਹ ਲਿਮਟ ਕ੍ਰਾਸ ਨਾ ਕਰੋ।
ਲਾਲਚ ਆ ਗਿਆ ਇਹਨੂੰ, ਜ਼ਿਆਦਾ ਨਹੀਂ ਕਰਨਾ ਚਾਹੀਦਾ ਹੰਕਾਰ ਵੀ।
ਹੁਣ ਆਪਾਂ ਗੱਡੀ ਚਲਾਉਣੇ, ਮੋਟਰਸਾਈਕਲ ਚਲਾਉਣੇ, ਜੇ ਸੌ ਅੱਸੀ ਤੇ ਚਾਲੀ ਪੰਜਾਹ ਦੇ ਆਪੇ ਖਤਮ।
ਲਿਮਟ ਕ੍ਰਾਸ ਹੋ ਗਿਆ ਤੇ ਕੰਮ ਆਪੇ ਖਤਮ।
ਬੱਸ ਹੀ ਵੇਖ ਲਓ, ਸੌ ਡੇਢ ਸੌ ਕਰਾਂਗੇ, ਦੋ ਸੌ ਨਿਰੀ ਮੌਤ।
ਚਾਲੀ ਪੰਜਾਹ ਤੋਂ ਬੱਸ ਹੀ ਲਾ ਲਓ,
ਇਹ ਆ ਵੀ ਕਈ ਬੰਦੇ ਇਹੋ ਜਿਹੇ ਸਿਆਣੇ ਜਿਹੜੇ ਡੈਸ਼ਬੋਰਡ ਜਿਹੜੇ ਮੀਟਰ ਹੁੰਦੇ ਨੇ, ਉੱਥੇ ਉਹਨਾਂ ਨੇ ਆਪਣੇ ਬਾਲ ਬੱਚੇ ਦੀ ਫੋਟੋ ਲਾਈ ਹੁੰਦੀ ਆ, ਵੀ ਉਹ ਜਦੋਂ ਗੇਅਰ ਗੂਰ ਜਾਂ ਸਪੀਡ ਵਧਾਉਣ ਲੱਗਾ ਵੇਖ ਲੈਂਦੇ ਵੀ ਮੈਂ ਘਰੇ ਵੀ ਜਾਣਾ, ਆਪਦੇ ਬਾਲ ਬੱਚੇ ਕੋਲ ਵੀ ਰਹਿਣਾ ਵਾ, ਮੈਨੂੰ ਘਰੇ ਉਡੀਕਦੇ ਪਏ ਆ, ਫੋਨ ਆਉਂਦਾ ਪਿਆ ਵਾ।
ਬਾਲ ਬੱਚੇ ਕੋਲ ਜਾਣਾ, ਧਿਆਨ ਰਹਿੰਦਾ, ਫੋਨ ਆਉਂਦਾ।
ਇਹ ਚੱਕਰ ਹੁੰਦਾ ਵਾ ਯਾਰ। ਹੁਣ ਵੇਖੋ, ਰਿਸ਼ਵਤ ਲਈ ਉਹਨੇ, ਦਿਲ ਸਾਡਾ ਟੁੱਟਣ ਦਿਆ ਵੀ ਯਾਰ ਉਹਨੇ ਆਪਣਾ ਨਾਮ ਬਦਨਾਮ ਕਰ ਲਿਆ ਨਾ, ਪੁਲਿਸ ਦਾ ਨਾਮ ਬਦਨਾਮ ਕਰ ਲਿਆ। ਹੁਣ ਸਰਕਾਰਾਂ ਨੂੰ ਵੀ ਕਹਿਣਾ ਵੀ ਤੁਹਾਡੇ ਸਰਕਾਰ 'ਚ ਵੇਖੋ, ਆਮ ਪਾਰਟੀ ਸਰਕਾਰ 'ਚ ਆਹ ਹੋ ਰਿਹਾ ਵਾ, ਕਰਪਸ਼ਨ ਹੋ ਰਹੀ, ਕੋਈ ਐਮ ਐਲ ਏ ਕੋਈ ਐਮ ਪੀ ਕਰਪਸ਼ਨ 'ਚ ਆ ਜਾਂਦਾ ਹਨਾ। ਇਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ ਵਾ। ਇਹ ਰਿਸ਼ਵਤ ਜਿਹੜੀ ਕਰਪਸ਼ਨ ਇਹ ਸ਼ੁਰੂ ਤੋਂ ਆਈ ਆ, ਭਾਵੇਂ ਆਮ ਪਾਰਟੀ ਆ, ਭਾਵੇਂ ਕਾਂਗਰਸ ਅਕਾਲੀ ਆ, ਬੀਜੇਪੀ ਆ, ਭਾਵੇਂ ਅੰਮ੍ਰਿਤਪਾਲ ਦੀ ਪਾਰਟੀ, ਚਲੋ ਵਧੀਆ ਆ ਰਹੀ ਆ। ਚਲੋ ਮੈਂ ਨਾ ਇੱਕ ਸੌ ਸਤਾਰਾਂ ਐਮ ਐਲ ਏ ਉਹਨਾਂ ਦੇ ਐਮ ਪੀ ਖਲੋਣ, ਨੌ ਐਮ ਪੀ ਹੁੰਦੇ ਆ ਆਪਣੇ, ਇੱਕ ਸੌ ਸਤਾਰਾਂ ਐਮ ਐਲ ਏ ਹੁੰਦੇ ਆ ਆਪਣੇ ਪੰਜਾਬ ਦੇ। ਮੈਂ ਨਾ ਵਧੀਆ ਪਾਰਟੀ ਬਣ ਕੇ ਆਵੇ ਚੰਗੇ। ਹੁਣ ਮੰਨੇ ਨੂੰ ਖਿਲਾਰਿਆ ਤਰਨ ਤਾਰਨ ਜ਼ਿਲ੍ਹੇ ਤੋਂ, ਉਹਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਸਰਦਾਰ ਬੰਦਾ, ਕਿਉਂਕਿ ਉਹਦੇ ਭਰਾ ਨੇ ਸੂਰੀ ਨੂੰ ਸੋਧਾ ਲਾਇਆ, ਕਿੱਡਾ ਵੱਡਾ ਕਾਂਡ ਕੀਤਾ ਹਨਾ। ਤੇ ਬੰਦੀ ਸਿੰਘਾਂ ਦਾ ਵੀ ਆਪਾਂ ਟੌਪਿਕ ਬਣਾਉਣਾ ਕਿਸੇ ਦਿਨ, ਤੇ ਉਹਨਾਂ ਦੀ ਵੀ ਰਿਹਾਈ ਬਾਰੇ ਬਣਾਉਣਾ, ਉਹਨਾਂ ਦੀ ਵੀ ਟੌਪਿਕ ਬਣਾਉਣਾ ਵਾ।
ਉਹਨਾਂ ਦੀ ਰਿਹਾਈ ਬਾਰੇ ਬਣਾਉਣਾ, ਅਗਲੇ ਵਾਰ ਬਣਾਵਾਂਗੇ, ਅਗਲੇ ਐਤਵਾਰ।
ਇਸ ਕਰਕੇ ਅਸੀਂ ਕਰਦੇ ਹਾਂ ਵੀ ਜੇ ਕੋਈ ਬੈਂਕ ਆ, ਥਾਣਾ ਹੈ, ਕਚਹਿਰੀਆਂ ਜਾਂ ਕੋਈ ਦੁਕਾਨਦਾਰ ਆ ਜਾਂ ਕੱਪੜਾ ਜਵੈਲਰੀ, ਕੋਈ ਵੀ ਜਿਹੜਾ ਵਪਾਰ ਬਿਜ਼ਨਸ ਕਰਦਾ ਨਾ, ਤੇ ਨਾ ਵੀਰ ਕਰਪਸ਼ਨ ਕਰਿਆ ਕਰੋ, ਨਾ ਰਿਸ਼ਵਤ ਲਿਆ ਕਰੋ ਯਾਰ। ਕਿਸੇ ਦਾ ਆਪਾਂ ਟੋਆ ਪੁੱਟ ਕੇ ਤਾਂ ਆਪ ਪਹਿਲੇ ਟੋਏ 'ਚ ਡਿੱਗਣਾ ਹੀ ਡਿੱਗਣਾ, ਫਿਰ ਆਪਾਂ ਕਿਸੇ ਦਾ ਭਲਾ ਸੋਚੋ ਯਾਰ, ਮਹਾਰਾਜ ਬੜਾ ਦਿੰਦਾ। ਮੈਂ ਤੁਹਾਨੂੰ ਦੱਸਦਾ ਵੀ ਮੇਰੇ ਨਾਲ ਮੁੰਡਾ ਵਾ, ਉਹਨੇ ਮੇਰੇ ਹਿਸਾਬ ਨਾਲ ਪੰਜ ਸੌ ਰੁਪਈਏ ਦਾ ਠੰਡੇ ਦੀ ਪੇਟੀ ਪੰਜ ਸੱਤ ਬੋਤਲਾਂ ਲਈਆਂ ਪੰਜ ਸੌ ਰੁਪਈਏ ਦੀਆਂ।
ਪੰਜ ਛੇ ਸੌ ਦੀ ਪੇਟੀ ਆਉਂਦੀ ਹੈ
ਉਹ ਘਰੇ ਲੈ ਆਇਆ ਤੇ ਪੰਜ ਸੌ ਪੈਸੇ ਦੇ ਪੈਸੇ ਦੇ ਕੇ ਨਹੀਂ ਆਇਆ ਠੰਡੇ ਵਾਲੇ ਨੂੰ। ਉਹ ਜਦੋਂ ਘਰੇ ਆਇਆ ਤੇ ਉਹਦੇ ਮਨ 'ਚ ਲਾਲਚ ਆ ਗਿਆ, ਆਂਦਾ ਚੱਲ ਪੈਸੇ ਕੀ ਦੇ ਕੇ ਆਉਣੇ ਆ। ਉਹਨੇ ਇੱਕ ਦੋ ਦੁਕਾਨਾਂ ਨੂੰ ਪੁੱਛਿਆ, ਉਹ ਦੁਕਾਨਾਂ ਇੱਕ ਦੋ ਆਂਦੇ ਚੱਲ ਰਹਿਣ ਦੇ ਯਾਰ, ਉਹਨੇ ਕਹਿਣਾ। ਪਰ ਉਹਨੇ ਦਿਮਾਗ ਉਹ ਆਂਦਾ ਕੈਮਰੇ ਲੱਗੇ ਉੱਥੇ, ਵੀਹ ਪੱਚੀ ਕੈਮਰੇ ਲੱਗੇ ਸੀ ਉਹ, ਮਤਲਬ ਜਿਹੜੀ ਕੰਪਨੀ 'ਚ ਜਿੱਥੋਂ ਉਹਨੇ ਠੰਡੇ ਲਿਆਂਦੇ। ਉਹ ਆਂਦਾ ਮੈਂ ਹੈਗਾ ਲੋਕਲ ਆ, ਕਿਉਂਕਿ ਮੇਰੀ ਕਲਿੱਪ ਕੱਟੀ ਗਈ ਹਨਾ, ਉਹਨਾਂ ਕਹਿਣਾ ਵੀ ਆਹ ਮੁੰਡਾ ਸਕੂਟਰੀ ਤੇ ਗਿਆ ਵਾ, ਬਦਨਾਮੀ ਹੋਣੀ ਆ। ਉਹ ਵੇਖੋ ਵੇਲੋ ਇਹੋ ਜਿਹੀ ਮਹਾਰਾਜ ਵੇਲੋ ਰੱਬ ਦੇ ਰੰਗ, ਉਹਨੇ ਪੰਜ ਸੌ ਰੁਪਈਆ ਵਾਪਸ ਕਰਤਾ ਉਹਨੂੰ, ਜਾ ਕੇ ਦੇ ਆ, ਉਹਨਾਂ ਦਾ ਧੰਨਵਾਦ ਕੋਈ ਆਪਣੇ ਦੂਜੇ ਹੀ।
ਦੁਕਾਨ ਵਾਲਿਆਂ ਦਾ।
ਹਾਂ, ਤੇ ਉਹ ਵੇਖੋ ਡੇਢ ਦੋ ਮਹੀਨਿਆਂ ਬਾਅਦ ਉਹਦੇ ਯੂਪੀ ਬੰਦਾ ਗਿਆ ਸੀ ਇੱਧਰ ਉੱਤਰਾਖੰਡ, ਪਤਾ ਨਹੀਂ ਕਿੱਥੇ ਗਿਆ ਆਪਣੇ ਰਿਸ਼ਤੇਦਾਰਾਂ ਕੋਲ, ਉੱਥੇ ਉਹਨੂੰ ਪੰਜੀ ਸੌ ਰੁਪਈਆ ਲੱਭਾ।
ਇਹ ਤਾਂ ਹੋ ਗਿਆ ਨਾ ਵੇਲੋ ਇਮਾਨਦਾਰੀ।
ਵੇਲੋ ਜੇ ਉਹਨੇ ਪੰਜ ਸੌ ਰੁਪਈਏ ਦੀ ਮਦਦ ਕੀਤੀ, ਚਾਰ ਨੋਟ ਨੂੰ ਵੱਧ ਲੱਭੇ, ਪੰਜੀ ਸੌ ਰੁਪਈਆ ਲੱਭਾ। ਜੇ ਪੰਜ ਸੌ ਦੀ ਉਹਨੇ ਇਮਾਨਦਾਰੀ ਦਿਖਾਈ ਹੈ ਨਾ, ਪੰਜੀ ਸੌ ਰੁਪਈਆ ਲੱਭਾ। ਤੇ ਟਾਈਮ ਪਾ ਕੇ ਹਰ ਕੋਈ ਚੀਜ਼ ਮਿਲ ਜਾਂਦੀ ਹੈ। ਇਹ ਆ ਵੀ ਰੱਬ ਹੈਗਾ ਵਾ, ਲੋਕੀ ਆਂਦੇ ਆ ਨਾ ਵੀ ਆਹ ਜੋ ਉਹ ਜੋ, ਆਪਾਂ ਇਹ ਚੀਜ਼ਾਂ ਤੇ ਵਿਸ਼ਵਾਸ ਨਹੀਂ, ਪਰ ਇਹ ਆ ਵੀ ਰਿਸ਼ਵਤ ਬੰਦ ਹੋਣੀ ਚਾਹੀਦੀ ਆ, ਸਰਕਾਰਾਂ ਨੂੰ ਕੋਈ ਕਾਨੂੰਨ ਬਣੇ ਜਾਂ ਡਿਸਮਿਸ ਸਸਪੈਂਡ ਪੱਕੇ ਕਰਨ। ਇਹ ਨਹੀਂ ਫੇਰ ਡਿਊਟੀ ਜੁਆਇਨ ਕਰਾ ਦਿੰਦੇ ਕਈ ਬੰਦਿਆਂ ਨੂੰ, ਹੈਗੇ ਰੂਲ ਰੈਗੂਲੇਸ਼ਨ ਫੋਲੋ ਕਰਨੇ ਪੈਂਦੇ ਆ, ਵੱਡੇ ਪੱਧਰ ਤੇ ਫੋਲੋ ਕਰਨੇ ਪੈਂਦੇ ਆ, ਪਰ ਚੰਗਾ ਥੋੜਾ ਲੱਗਦਾ।
ਕਿੱਦਾਂ ਦਰਬਾਰ?
ਵੇਖੋ ਬੈਂਕਾਂ ਹੋ ਗਈਆਂ, ਥਾਣੇ ਕਚਹਿਰੀਆਂ ਜਾਂ ਐਸਡੀਐਮ, ਜਿਨ੍ਹਾਂ ਨੂੰ ਮਹਾਰਾਜ ਨੇ ਤਰੱਕੀਆਂ ਦਿੱਤੀਆਂ, ਰੈਂਕ ਦਿੱਤੇ ਆ, ਉਹ ਆਪਣੀ ਤਨਖਾਹ ਤੇ ਗੁਜ਼ਾਰਾ ਕਰਨ, ਭੱਤਾ ਮਿਲਦਾ ਉਹਨਾਂ ਨੂੰ, ਪੈਨਸ਼ਨ ਲੱਗਦੀ ਐ ਐਮ ਐਲ ਏ ਨੂੰ, ਐਮ ਪੀ ਨੂੰ ਪੈਨਸ਼ਨ ਪਤਾ ਕਿੰਨੀ ਆ?
ਸਾਰਾ ਕੁਝ ਮਿਲਦਾ।
ਢਾਈ ਢਾਈ ਤਿੰਨ ਤਿੰਨ ਲੱਖ ਰੁਪਈਆ ਪੈਨਸ਼ਨ ਆ ਇਹਨਾਂ ਦੀ। ਹੁਣ ਮੇਰੇ ਹਿਸਾਬ ਨਾਲ ਪੰਜਾਹ ਹਜ਼ਾਰ ਜਾਂ ਪਝੱਤਰ ਹਜ਼ਾਰ ਪੈਨਸ਼ਨ ਆ ਮਹੀਨੇ ਦੀ, ਜਿਹੜੇ ਸਾਬਕਾ ਜਿਹੜੇ ਐਮ ਐਲ ਏ, ਸਾਬਕਾ ਐਮ ਐਲ ਏ, ਉਹਨਾਂ ਦੀ ਪੈਨਸ਼ਨ ਇੰਨੀ ਆ। ਤੇ ਵੇਖੋ ਹੁਣ ਕਰਪਸ਼ਨ ਬਹੁਤ ਵੱਡੀ ਜ਼ਿਆਦੀ। ਹੁਣ ਵੇਖੋ ਤੁਸੀਂ ਬਾਹਰਲੀ ਕੰਟਰੀ ਚੱਲ ਜਾਓ, ਬਾਹਰਲੀ ਕੰਟਰੀ ਜਿਹੜਾ ਟੌਫੀ ਨਾ, ਟੌਫੀ ਖਾਂਦੇ ਆਪਾਂ, ਉਹ 'ਤੇ ਵੀ ਟੈਕਸ ਪੈਂਦਾ। ਟੌਫੀ ਵੀ ਟੈਕਸ ਹੋ ਕੇ ਪਾਸ ਹੋ ਕੇ ਫੇਰ ਆਪਣੇ ਆਉਂਦੇ ਟੈਕਸ ਪੈਂਦਾ।
ਕੱਲੀ ਕੱਲੀ ਚੀਜ਼ ਤੇ ਟੈਕਸ ਲੱਗਦਾ ਤੇ ਟੋਫੀ ਤੇ ਸਾਰੀਆਂ ਚੀਜ਼ਾਂ ਤੇ ਹੀ ਹਿਸਾਬ ਨਾਲ ਲੱਗਦਾ।
ਤੇ ਸਹੂਲਤਾਂ ਕਿੰਨੀਆਂ ਉੱਧਰ ਲੱਭਿਆ, ਸਹੂਲਤਾਂ ਪਤਾ ਕਿੰਨੀਆਂ? ਜਿੱਦਾਂ ਤੂੰ ਚੱਲ ਗਿਆ ਨਾ, ਤੇਰੇ ਜਦੋਂ ਛੋਟੇ ਬੱਚੇ ਹੋ ਗਏ ਸਾਲ ਦੋ ਸਾਲ, ਅਠਾਰਾਂ ਸਾਲ ਤੱਕ ਪੜ੍ਹਾਈ ਦਾ ਖਰਚਾ ਚੁੱਕਦੀ ਸਰਕਾਰ, ਤੇ ਆਪਣੇ ਕੀ ਆ, ਆਪਣੇ ਘਰੋਂ ਲਾਉਣਾ ਪੈਂਦਾ ਸਾਰਾ ਕੁਝ।
ਹਾਂ, ਚੁੱਕਦੀ ਸਾਰਾ ਕੁਝ। ਆਪਾਂ ਨੂੰ ਸਾਰਾ ਕੁਝ ਘਰੋਂ ਵੇਖ ਲਓ ਲਾਉਣਾ ਪੈਂਦਾ ਹਿਸਾਬ ਨਾਲ।
ਆਪਾਂ ਨੂੰ ਆਟਾ ਦਾਲ ਸਕੀਮ ਦੇ ਦਿੰਦੇ ਆ, ਆਪਾਂ ਨੂੰ ਫ੍ਰੀ ਦਾ ਵੀ ਇੰਨੇ ਜੀ ਰਹਿਣ।
ਇਹੋ ਚੀਜ਼ਾਂ ਦਿੱਤੀਆਂ ਤੇ ਹੋਰ ਕੋਈ ਨਹੀਂ।
ਮੈਂ ਤਾਂ ਨਾ ਯਾਰ ਆਹ ਜਿਹੜੇ ਰੋਡਵੇਜ ਤੇ ਇਹ ਵੀ ਥੋੜੀ ਗੱਲ ਐਡ ਹੀ ਕਰ ਲਈ, ਚਲੋ ਰੋਡਵੇਜ ਵਾਲਾ ਮੈਂ ਨਾ ਵੀ ਇਹ ਕਿਰਾਇਆ ਬੰਦ ਹੋਣਾ ਚਾਹੀਦਾ, ਕਿਉਂਕਿ ਜੇ ਆਪਾਂ ਵੇਖ ਲਓ ਵੀਹ ਪੱਚੀ ਰੁਪਈਏ ਨਹੀਂ ਖਰਚ ਕਰ ਸਕਦੇ, ਜੇ ਆਪਾਂ ਦੁੱਧ ਲਿਆ ਸਕਦੇ, ਸਬਜ਼ੀ ਲਿਆ ਸਕਦੇ ਹਾਂ, ਤੇ ਕਿਰਾਇਆ ਨਹੀਂ ਵੀਹ ਪੱਚੀ ਰੁਪਈਏ ਲਾ ਸਕਦੇ।
ਆਹ ਘਰੋਂ ਸਬਜ਼ੀ ਆਹ ਚੀਜ਼ਾਂ ਕਿੰਨੀਆਂ ਘਰ ਦੀਆਂ ਤੇ ਕਿਰਾਇਆ ਨਹੀਂ ਆਪਾਂ ਦੇ ਸਕਦੇ ਵੀਹ ਰੁਪਈਏ।
ਇਹ ਤਾਂ ਫਿਰ ਸਰਕਾਰ ਨੂੰ ਆਖਾਂਗੇ ਵੀ ਤੁਹਾਨੂੰ ਵੋਟਾਂ ਲੇਡੀਜ਼ ਹੀ ਪਾਉਣਗੀਆਂ, ਗਾਂਹ ਜੈਂਟਸ ਪਾਉਣਗੇ ਨਾ।
ਗਾਂਹ ਜਾਣ ਤੇ ਤੁਹਾਨੂੰ ਵੋਟਾਂ ਨਹੀਂ ਪੈਣਗੀਆਂ।
ਇਹ ਵੀ ਏਕਾ ਚਾਹੀਦਾ ਵਾ। ਬੱਸਾਂ ਦੀ ਜਿਹੜੀ ਯੂਨੀਅਨ ਬੱਸ ਬਣੀ ਆ ਨਾ, ਮੈਂ ਮ- ਦੱਸਿਆ ਲੰਮੇ ਵੀਰ ਨੇ ਵੀ ਲਾਲ ਜੀ ਭੁੱਲਰ ਨੂੰ ਵੀ ਘਿਰਾਓ ਕੀਤਾ ਵਾ, ਉਹ ਆਂਦਾ ਦੋ ਹਜ਼ਾਰ ਸਤਾਈ 'ਚ ਮੀਟਿੰਗਾਂ ਲਾਈਆਂ, ਇਸ ਬਾਰੇ ਵੀ ਧਿਆਨ
ਮੀਟਿੰਗਾਂ ਲਾਈਆਂ, ਸਾਰਾ ਕੁਝ ਕੀਤਾ। ਜਲੰਧਰ ਵੀ ਗਏ, ਆਡੀਓ ਕੋ ਸਾਰਾ ਕੀਤਾ, ਉਹਦੇ ਵੀ ਗਾਂਹ ਤੁਹਾਡਾ ਹੱਲ ਕੀਤਾ ਜਾਊਗਾ ਕੁਝ ਨਾ ਕੁਝ।
ਹਾਲ। ਇਹਨਾਂ ਦਾ ਬੱਸ ਵਾਲੇ ਵੀਰ, ਇਹਨਾਂ ਦਾ ਵੀ ਰੁਜ਼ਗਾਰ ਆ ਕੋਈ, ਇਹਨਾਂ ਦੇ ਜਿਹੜੀ ਹੁਣ ਪੰਜ ਸੱਤ ਲੱਖ ਦੀ ਬੱਸ ਪਾਈ ਆ, ਸਰਕਾਰ ਨੂੰ ਟੈਕਸ ਦੇਣੇ, ਇਹਨਾਂ ਦਾ ਵੀ ਬਾਲ ਬੱਚਾ ਕੋਈ ਬਚੇ ਕੋਈ ਪੰਜ ਛੇ ਹਜ਼ਾਰ, ਦਸ ਹਜ਼ਾਰ ਇੱਕ ਮਹੀਨੇ ਦਿਨ ਦਾ ਹੀ ਬਚ ਜੇ, ਹਜ਼ਾਰ ਪੰਜ ਸੌ ਆ ਵੇਲੋ।
ਹਜ਼ਾਰ ਰੁਪਈਆ ਦਿਹਾੜੀ ਕੀ ਬਚੀ ਤੇ ਬਚੀ ਸਾਰੇ ਦਿਹਾੜੀ ਗੱਡੀ ਭੰਨ ਕੇ ਦੋ ਤਨਖਾਹਾਂ ਦੇਣੀਆਂ ਪੈਂਦੀਆਂ ਡਰਾਈਵਰ ਨੂੰ, ਕੰਡਕਟਰ ਨੂੰ, ਹਿਸਾਬ ਨਾਲ ਹਜ਼ਾਰ ਬਾਰਾਂ ਸੌ ਬਚਿਆ ਤੇ ਕੀ ਬਚਿਆ?
ਹਾਂ, ਟਾਇਰ ਘਸਣਾ, ਇੰਜਣ ਘਸਣੇ,
ਦੋ ਤਿੰਨ ਹਜ਼ਾਰ ਦਿਹਾੜੀ ਤੇ ਪਵੇ ਘੱਟੋ ਘੱਟ।
ਬਸ ਬਸ।
ਸਭ ਸਫ਼ਰ ਫ੍ਰੀ ਬੰਦ ਹੋਇਆ ਤੇ ਸਾਰਾ ਕੁਝ ਹੋਊ ਹੱਲ।
ਵੇਖੋ ਆਪਾਂ
ਜਿੰਨਾ ਚਿਰ ਉਹਨਾਂ ਚਿਰ ਕੋਈ ਹੱਲ ਨਹੀਂ ਜੀ ਸਾਡਾ।
ਰਿਸ਼ਵਤ ਕਰਪਸ਼ਨ ਬਹੁਤ ਵੱਡੀ ਆ, ਇਹਨੂੰ ਬੰਦ ਕਰਨ ਲਈ ਟਾਈਮ ਚਾਹੀਦਾ ਵਾ। ਪਰ ਇਹ ਆ ਵੀ ਜਿਹੜੀ ਹੁਣ ਗੰਦਗੀ ਆ ਇਹ ਹੌਲੀ ਹੌਲੀ, ਹੁਣ ਵੇਖੋ ਪਹਿਲਾਂ ਐਮ ਐਲ ਏ ਐਮ ਪੀ ਆ ਨਾ ਉਹਨਾਂ ਵੀ ਆ ਇਹਨੂੰ ਛਡਾ ਲਿਆ, ਉਹ ਕਰ ਲਿਆ, ਹੁਣ ਵੇਖੋ ਆਹ ਚੀਜ਼ਾਂ ਨਾ, ਐਡਾ ਵੱਡਾ ਰੈਂਕ ਡੀ ਆ ਜੀ ਹਰਚਰਨ ਸਿੰਘ ਭੁੱਲਰ, ਨਾ ਹੀ ਵਾਲਾ ਕਿੱਡਾ ਤਗੜਾ, ਤੇ ਕੰਮ ਵੀ ਤਗੜੇ ਕੀਤੇ ਆਪਾਂ, ਕੰਮ ਵੀ ਤਗੜੇ ਤੋਂ ਨਿੱਕੀ ਜੀ ਕੰਮ ਨੇ ਪੰਜ ਲੱਖ ਨੇ ਪੰਜ ਕਰੋੜ ਲੈ ਕੇ ਬਹਿ ਗਿਆ।
ਆ ਵੇਲਾ ਕੰਮ ਵੀ ਤਗੜੇ।
ਕਿੰਨੇ ਪੈਸੇ ਬੈਗ ਭਰੇ ਉਹ ਸੀ, ਉਹ ਜਿਹੜੀ ਇੰਟੈਲੀਜੈਂਸ ਆਈ ਉਹ ਆਂਦੇ ਨੂੰ ਮਸ਼ੀਨਾਂ ਮੰਗਾਉਣੀਆਂ ਪਈਆਂ ਵਾ, ਪੈਸੇ ਗਿਣਨ ਲਈ ਮਸ਼ੀਨਾਂ ਮੰਗਾਉਣੀਆਂ ਪਈਆਂ ਨੂੰ ਵੱਡੇ ਪੱਧਰ ਤੇ। ਕਿੰਨਾ ਪੈਸਾ ਹੋਊਗਾ? ਦੋ ਤਿੰਨ ਕਿਲੋ ਸੋਨਾ ਕਿਤੇ ਤੋਲਾ ਨਹੀਂ ਬਣਾਇਆ ਜਾਂਦਾ, ਲੱਖ ਰੁਪਈਏ ਦੇ ਉੱਤੇ ਹੋਇਆ ਮੇਰੇ ਹਿਸਾਬ ਨਾਲ ਸੋਨਾ ਚਾਂਦੀ ਹੋ ਗਿਆ।
ਉਹਨਾਂ ਦੋ ਤਿੰਨ ਕਿਲੋ। ਇਸ ਕਰਕੇ ਬੇਨਤੀ ਆ ਵੀ ਰਿਸ਼ਵਤ ਬੰਦ ਕੀਤੀ ਜਾਵੇ। ਸਰਕਾਰਾਂ ਨੂੰ ਵੀ ਬੇਨਤੀ, ਕਾਨੂੰਨ ਬਣਾਓ, ਡਿਸਮਿਸ ਸਸਪੈਂਡ ਕਰਦੇ ਜੋ ਪੱਕੇ ਕਰੋ,
ਕਾਨੂੰਨ ਬਣਾਓ ਕੋਈ, ਪੱਕੇ ਕਰੋ। ਇਹ ਨਹੀਂ ਵੀ ਉਹਨਾਂ ਦੀ ਬਹਾਲ ਫੇਰ ਕੀਤੀ ਜਾਵੇ, ਜਿਸ ਤਰ੍ਹਾਂ ਬਹਾਲ ਹੋ ਗਈ ਵਾਪਸ ਪੈਸੇ ਦੇ ਕੇ, ਪੈਸੇ ਲੈ ਕੇ ਲੈ ਲਈ ਰਿਸ਼ਵਤ ਸਮਝ, ਪੈਸੇ ਲੈ ਕੇ ਭਰਤੀ ਕਰ ਲਿਆ, ਫੇਰ ਵੀ ਉਹਨੂੰ ਆ ਜਾ ਡਿਊਟੀ ਜੁਆਇਨ ਕਰ ਲਾ, ਸਾਰਾ ਕੁਝ ਬੰਦ ਕੀਤਾ ਜਾਵੇ, ਪੱਕਾ ਹੀ ਡਿਕਲੇਅਰ ਕੀਤਾ ਜਾਵੇ ਉਹਨੂੰ ਬੰਦੇ ਨੂੰ।
ਬਹਾਲ ਫੇਰ ਵਾਪਸ ਵੇ। ਹਾਂ, ਵੀ ਹੁਣ ਜਿਹੜੇ ਵੇਖੋ ਨਵੇਂ ਮੁੰਡੇ ਕਿੰਨੇ ਬੀਐਡ ਬੀਐਡ ਕੁੜੀਆਂ ਕੀ ਟੀ ਟੀ ਕੁੜੀਆਂ ਕੀਤੀ, ਉਹਨਾਂ ਨੂੰ ਭਰਤੀ ਕਰੋ। ਸੱਠ ਸੱਠ ਸਾਲ ਨੌਕਰੀ ਪੁਲਿਸ ਵਾਲਿਆਂ ਦੀ। ਵੇਖੋ ਫੌਜ ਨੇ ਚਾਰ ਸਾਲ ਕੀਤੀ ਨਾ ਮੋਦੀ ਨੇ, ਇਦਾਂ ਹੀ ਸੱਠ ਸਾਲ ਪੰਜਾਬ ਸਰਕਾਰ
ਸਾਰੀ ਨੌਕਰੀ ਘਟਾਤੀ ਆ, ਉਮਰ ਹੀ ਘਟਾਤੀ ਆ ਇਹਦੇ, ਚਾਰ ਚਾਰ ਸਾਲ ਕਰਦੇ ਪੰਜ ਪੰਜ ਫੌਜ ਦੇ, ਪੁਲਿਸ ਦੇ,
ਉਮਰ ਘਟਾਤੀ ਆ। ਇਦਾਂ ਪੁਲਿਸ ਦੀਆਂ ਨੂੰ ਹੁਣ ਜੇਲ੍ਹ ਪੁਲਿਸ ਦੇ ਪੇਪਰ ਭਰੇ ਮੈਂ ਵੀ ਦਿੱਤੇ ਆ, ਮੈਂ I T B P ਦੇ ਦਿੱਤਾ, ਸੀ ਆਰ ਪੀ ਦਾ ਵੀ, ਨਹੀਂ ਟੈਸਟ ਦਾ ਮੁੱਲ ਪੈਂਦਾ।
ਸਾਰੇ ਧੱਕੇ ਖਾਦੇ ਅਸੀਂ ਹਿਸਾਬ ਨਾਲ।
ਪੜ੍ਹਾਈ ਨਹੀਂ ਕਰਦੇ ਯਾਰ ਮੁੰਡੇ, ਅੱਜ ਕੱਲ੍ਹ ਬਾਹਰ ਦਾ ਕਰੇਜ਼ ਜ਼ਿਆਦਾ, ਮੁੰਡੇ ਪੜ੍ਹਾਈ ਨਹੀਂ।
ਟੈਸਟ ਨਹੀਂ ਨਿਕਲਦਾ ਕਿਸੇ ਤੋਂ, ਟੈਸਟ ਦਾ ਪੰਗਾ, ਲਿਖਤੀ ਟੈਸਟ ਇਹਨਾਂ ਦਿੱਤਾ ਵੀ ਉਹ ਕੋਈ ਕੱਢੂਗਾ ਤੇ ਫੇਰ ਗਾਂਹ ਕਰਾਂਗੇ,
ਹੁਣ ਮੇਰੇ ਨਾਲ ਲੰਮੇ ਨੇ ਦਿੱਤਾ ਟੈਟ ਪੰਜਾਬ ਪੁਲਿਸ ਦਾ, ਜੇਲ੍ਹ ਪੁਲਿਸ ਦਾ, ਨਹੀਂ ਕਲੀਅਰ ਹੁੰਦੇ।
ਨਹੀਂ ਕਲੀਅਰ ਹੁੰਦੇ। ਦਸ ਦਸ ਟੈਸਟ ਦਿੱਤੇ ਅਸੀਂ, ਦਸ ਦਸ।
ਪੜ੍ਹਾਈ ਦਾ ਮੁੱਲ ਆ, ਪੜ੍ਹਾਈ ਦਾ ਮੁੱਲ ਵੀਰ ਜੀ ਅੱਜ ਦੇ ਜ਼ਮਾਨੇ 'ਚ ਜਾਂ ਸਕਿੱਲ ਸਿੱਖ ਲਓ, ਪਲੰਬਰ, ਇਲੈਕਟ੍ਰੀਸ਼ਨ, ਵੈਲਡਿੰਗ, ਜੋ ਸਕਿੱਲ ਸਿੱਖੋ। I T I electrician ਦਾ ਬਹੁਤ ਵੱਡਾ, ਹੱਥ ਲਾਇਆ ਸੌ ਡੇਢ ਸੌ ਰੁਪਇਆ ਲੈ ਜਾਂਦੇ ਹੋ। ਵਾਸ਼ਿੰਗ ਮਸ਼ੀਨ ਵਾਲੇ ਹੋਏ, ਪਲੰਬਰ ਹੋ ਗਏ, ਵੈਲਡਿੰਗ ਹੋ ਗਏ, ਟੂਟੀਆਂ ਵਾਲੇ, ਹੱਥ ਲਾਈ ਦੋ ਢਾਈ ਸੌ ਰੁਪਇਆ। ਮੋਟਰ ਖੋਲ੍ਹਣ ਦਾ ਹੀ ਪੰਜ ਸੌ ਹਜ਼ਾਰ ਰੁਪਇਆ ਦਿਹਾੜੀ ਆ। ਜਾਂ ਸਕਿੱਲ ਸਿੱਖ ਲਓ ਤੇ ਜਾਂ ਪੜ੍ਹਾਈ ਕਰ ਲਓ, ਇਹ ਤੁਹਾਡੇ ਤੇ ਡਿਪੈਂਡ ਆ ਵੀ ਕਿਹੜੀ ਆਪਸ਼ਨ ਤੁਸੀਂ ਯੈਸ ਕਰਨੀ। ਇਸ ਕਰਕੇ ਸਾਡੀ ਬੇਨਤੀ ਸੀ ਵੀ ਅੱਜ ਰਿਸ਼ਵਤ ਤੇ ਕੋਈ ਗਲਤੀ ਆ, ਕੋਈ ਵੱਧ ਘੱਟ ਬੋਲਿਆ ਗਿਆ, ਮਾਫ ਕਰਿਓ।
ਇਜਾਜ਼ਤ ਤੇ ਸ਼ਮਾ ਮੰਗਦੇ ਆ ਜੀ, ਕੋਈ ਗਲਤ ਸ਼ਬਦ।
ਸਾਡਾ ਇਹ ਵੀ ਚੱਲ ਟੌਪਿਕ ਇਹਦੇ ਦਿਮਾਗ 'ਚ ਬਹਿ ਜਾਏ ਤੇ ਸਾਡਾ ਭਲਾ ਹੋ ਜਾਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।